ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਵੇਂ ਜਿਵੇਂ ਆਪ ਸਾਡੇ ਚੈਨਲ ਨੂੰ ਹੋਰ ਪਿਆਰ ਦੇ ਰਹੇ ਹੋ, ਸਾਡਾ ਉਤਸ਼ਾਹ ਹੋਰ ਵੱਧ ਰਿਹਾ ਹੈ। ਔਰ ਅੱਜ ਆਪਾਂ ਇੱਕ ਨਵੇਂ ਤਾਲ ਦੇ ਵਿੱਚ ਰੂਪਕ ਸੱਤ ਮਾਤਰਾ ਤਾਲ ਵਿੱਚ ਸ਼ਬਦ ਕਰਨ ਜਾ ਰਹੇ ਹਾਂ। ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲਿਆਂ ਵੱਲੋਂ ਗਾਇਨ ਕੀਤਾ ਇਹ ਸ਼ਬਦ ਬੰਦੇ ਬੰਦਗੀ ਇਖਤਿਆਰ। ਬੜਾ ਹੀ ਪਿਆਰਾ ਸ਼ਬਦ ਹੈ, ਬੜੀ ਪਿਆਰੀ ਟਿਊਨ ਹੈ। ਔਰ ਜੇਕਰ ਆਪ ਜੀ ਇਸ ਸ਼ਬਦ ਦੇ ਅੰਤ ਤੱਕ ਵੀਡੀਓ ਤੇ ਦੇਖੋਗੇ ਤਾਂ ਆਪ ਜੀ ਨੂੰ ਚੰਗੀ ਤਰ੍ਹਾਂ ਸਮਝ ਲੱਗੇਗਾ ਕਿ ਕਿੱਥੇ ਕਿੱਥੇ ਸਮ ਆ ਰਿਹਾ ਹੈ, ਕਿੱਥੇ ਆਪਾਂ ਪੀਸ ਵਜਾਣਾ ਹੈ ਜਾਂ ਕੋਈ ਕੋਡ ਵੱਜ ਰਿਹਾ। ਜਿੰਨੀ ਕੁ ਆਪਾਂ ਆਪ ਜੀ ਨੂੰ ਵੀਡੀਓ ਦੇ ਮੁਤਾਬਕ ਦੱਸ ਸਕਦੇ ਹਾਂ, ਤਾਂ ਕਿ ਵੀਡੀਓ ਛੋਟੀ ਤੋਂ ਛੋਟੀ ਬਣੇ, ਕੋਸ਼ਿਸ਼ ਇਹੀ ਹੁੰਦੀ ਹੈ, ਪਰ ਕੁਝ ਕੁ ਗੱਲਾਂ ਕਰਨੀਆਂ ਜ਼ਰੂਰੀ ਹੁੰਦੀਆਂ ਨੇ। ਆਓ ਇਹ ਸ਼ਬਦ ਪਹਿਲਾਂ ਦੂਸਰੇ ਕਾਲੇ ਤੋਂ ਗਾਇਨ ਕਰਦੇ ਹਾਂ, ਉਪਰੰਤ ਭੈਣਾਂ ਤੇ ਵੀਰਾਂ ਦੋਵਾਂ ਸਕੇਲਾਂ ਤੋਂ ਸਿੱਖਣ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਵੀਰਾਂ ਵਾਲੇ ਸਕੇਲ ਤੋਂ ਗਾਇਨ ਕਰਦੇ ਹਾਂ, ਉਪਰੰਤ ਸਿੱਖਦੇ ਹਾਂ। ਬੰਦੇ ਬੰਦਗੀ ਇੱਕ ਪਿਆਰ, ਬੰਦਗੀ ਇੱਕ ਪਿਆਰ, ਸਾਹਿਬ ਰੋਸ ਧਰਮ ਕੇ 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 ਪਿਆਰ। ਬੰਦੇ ਬੰਦਗੀ ਇੱਕ ਪਿਆਰ, ਬੰਦਗੀ ਇੱਕ ਪਿਆਰ। ਫੁਰਮਾਨ ਤੇਰਾ ਸਿਰੈ ਉਪਰ, ਫਿਰ ਨਾ ਕਰਤ ਵਿਚਾਰ। ਫੁਰਮਾਨ ਤੇਰਾ ਸਿਰੈ ਉਪਰ, ਫਿਰ ਨਾ ਕਰਤ ਵਿਚਾਰ।
ਤੂੰ ਹੀ ਤਜੀਆ, ਤੂੰ ਹੀ ਤਜੀਆ, ਤੂੰ ਹੀ ਤਜੀਆ, ਤੂੰ ਹੀ ਤਜੀਆ, ਤੁਝੈ ਤੇ ਨਿਸਤਾਰ। ਤੁਝੈ ਤੇ ਨਿਸਤਾਰ, ਤੁਝੈ ਤੇ ਨਿਸਤਾਰ, ਤੁਝੈ ਤੇ ਨਿਸਤਾਰ। ਬੰਦੇ ਬੰਦਗੀ ਇਖਤਿਆਰ, ਬੰਦਗੀ ਇਖਤਿਆਰ। ਨਾਮ ਤੇਰਾ ਆਧਾਰ ਮੇਰਾ, ਜੋ ਭੂਲ ਜਹੀ ਕਹਿ ਨਾਮ ਤੇਰਾ ਆਧਾਰ ਮੇਰਾ, ਜੋ ਭੂਲ ਜਹੀ ਕਹਿ ਨਾ। ਕਹੈ ਕਬੀਰ ਗੁਲਾਮ ਘਰ ਕਾ, ਕਹੈ ਕਬੀਰ ਗੁਲਾਮ ਘਰ ਕਾ, ਜੀਆ ਕੇ ਪਾਵੇ ਮਾਰ। ਜੀਆ ਕੇ ਪਾਵੇ ਮਾਰ, ਜੀਆ ਪਾਵੇ ਮਾਰ, ਜੀਆ ਪਾਵੇ ਮਾਰ। ਬੰਦੇ ਬੰਦਗੀ ਇਖਤਿਆਰ, ਬੰਦਗੀ ਇਖਤਿਆਰ, ਬੰਦਗੀ ਆਓ ਜੀ, ਹੁਣ ਬੜੇ ਧਿਆਨ ਨਾਲ ਹੌਲੀ ਹੌਲੀ ਦੂਸਰੇ ਕਾਲੇ ਤੋਂ ਪਹਿਲਾਂ ਸਿੱਖਦੇ ਹਾਂ। ਬੜਾ ਹੀ ਪਿਆਰਾ ਸ਼ਬਦ ਹੈ। ਅਗਰ ਧਿਆਨ ਨਾਲ ਆਪ ਜੀ ਸਰਵਣ ਕਰੋਗੇ ਤੇ ਸਭ ਕੁਝ ਆਪ ਜੀ ਹੂਬਹੂ ਉਸੇ ਤਰ੍ਹਾਂ ਹੀ ਸਿੱਖ ਜਾਓਗੇ। ਆਓ। ਬੰਦੇ ਬੰਦੇ ਬੰਦਗੀ ਬੰਦਗੀ, ਇੱਕੋ ਦਮ ਬੰਦਗੀ ਗੀ ਇਕ ਤਿਆ ਬੰਦਗੀ ਇਕ ਤਿਆ ਬੰਦਗੀ ਬੰਦਗੀ ਇਕ ਤਿਆ। ਸਾਹਿਬ ਰੋਸ ਸਾਹਿਬ ਰੋਸ ਧਰੋ ਕੇ ਪਿਆਰ, ਸਾਹਿਬ ਰੋਸ ਧਰੋ ਕੇ ਪਿਆਰ। ਸਾਹਿਬ ਸਾਹਿਬ ਰੋਸ ਧਰੋ ਕੇ ਪਿਆਰ, ਸਾਹਿਬ ਰੋਸ ਧਰੋ ਕੇ ਪਿਆਰ। ਬੰਦੇ, ਫਿਰ ਰਿਪੀਟ, ਉਹੀ ਪਹਿਲਾਂ ਵਾਲੀ ਤੁਕ, ਹੁਣ ਅੰਤਰਾ। ਆਪ ਜੀ ਨੂੰ ਰੁਕ ਰੁਕ ਕੇ ਤਾਂ ਦੱਸਿਆ ਜਾਂਦਾ ਕਿ ਪਤਾ ਲੱਗ ਜੇ ਹੌਲੀ ਹੌਲੀ। ਨਾਮ ਤੇਰਾ ਆਧਾਰ ਮੇਰਾ, ਨਾਮ ਤੇਰਾ ਆਧਾਰ ਮੇਰਾ, ਜਿਉ ਫੂਲ, ਜਿਉ ਫੂਲ, ਉੱਪਰੋਂ ਦੀ, ਜਿਉ ਫੂਲ ਜਹੀ ਹੈ ਨਾ। ਜੇ ਆਪਨੇ ਲਗਾਣੀ ਹਰਕਤ ਤਾਂ ਫਿਰ, ਨਹੀਂ ਤਾਂ ਸਿੱਧਾ ਵੀ ਕਹਿ ਸਕਦੇ ਹੋ। ਨਾਮ ਤੇਰਾ, ਦੁਬਾਰਾ ਜਦੋਂ ਕਹਿਣਾ ਬੜੇ ਸੋਹਣੇ ਤਰੀਕੇ ਨਾਲ, ਨਾਮ ਤੇਰਾ ਆਧਾਰ ਮੇਰਾ, ਜਿਉ ਫੂਲ ਜਹੀ ਹੈ ਨਾਰ।
ਕਹੈ ਕਬੀਰ ਗੁਲਾਮ ਕਰ ਕਾ, ਕਹੈ ਕਬੀਰ ਗੁਲਾਮ ਕਰ ਕਾ ਜੀਆ ਏ ਭਾਵੇਂ ਮਾਰ। ਦੁਬਾਰਾ, ਜੀਆ ਏ ਭਾਵੇਂ ਮਾਰ, ਜੀਆ ਜੀਆ ਏ ਭਾਵੇਂ ਮਾਰ, ਜੀਆ ਏ ਭਾਵੇਂ ਮਾਰ। ਬੰਦੇ, ਫਿਰ ਅਸਥਾਈ ਵਾਲੀ ਤੋਂ ਦੁਬਾਰਾ। ਆਓ ਹੁਣ ਭੈਣਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ। ਮੰਦਰ ਸਪਤਕ ਦਾ ਪੰਜਵਾਂ ਕਾਲਾ। ਬੰਦੇ, ਧਿਆਨ ਨਾਲ, ਬੰਦੇ ਬੰਦਗੀ ਇੱਕ ਦਿਆ, ਬੰਦਗੀ ਇੱਕ ਦਿਆ, ਸਾਹਿਬ ਰੋਜ਼ ਧਰੋ ਕੇ ਪਿਆਰ, ਸਾਹਿਬ ਰੋਜ਼ ਧਰੋ ਕੇ ਪਿਆਰ, ਸਾਹਿਬ ਰੋਜ਼ ਧਰੋ ਕੇ ਪਿਆਰ, ਸਾਹਿਬ ਰੋਜ਼ ਧਰੋ ਕੇ ਪਿਆਰ। ਫਿਰ ਸੇਮ, ਬੰਦੇ ਬੰਦਗੀ ਇਖਤਿਆਰ। ਅੰਤਰਾ। ਨਾਮ ਤੇਰਾ ਆਧਾਰ ਮੇਰਾ, ਜਿਉ ਫੂਲ ਜਹੀ, ਜਿਉ ਫੂਲ ਜਹੀ ਹੈ ਨਾਰ। ਨਾਮ ਤੇਰਾ, ਇੱਥੋਂ ਤੱਕ ਖਤਮ। ਆਧਾਰ ਮੇਰਾ, ਇੱਥੋਂ ਤੱਕ ਮੇਰਾ, ਜਿਉ ਫੂਲ ਜਹੀ ਹੈ ਨਾਰ। ਜੇ ਤੁਸੀਂ ਹਰਕਤ ਲਾਉਣੀ ਚਾਹੁੰਦੇ ਹੋ ਤਾਂ, ਨਾਮ ਤੇਰਾ, ਇਹ ਬਹੁਤ ਸੋਹਣਾ ਟੱਚ ਹੈ। ਨਾਮ ਤੇਰਾ ਆਧਾਰ ਮੇਰਾ, ਜਿਉ ਫੂਲ ਜਹੀ ਹੈ ਨਾਰ।
ਕਹਿ ਕਬੀਰ ਗੁਲਾਮ ਕਰ ਕਾ, ਕਹਿ ਕਬੀਰ ਗੁਲਾਮ ਕਰ ਕਾ, ਜੀਆ ਏ ਪਾਵੈ ਮਾਰ, ਜੀਆ ਏ ਪਾਵੈ ਮਾਰ, ਜੀਆ ਜੀਆ ਏ ਪਾਵੈ ਮਾਰ, ਜੀਆ ਜੀਆ ਏ ਪਾਵੈ ਮਾਰ। ਬੰਦੇ ਏ ਬੰਦਗੀ ਇਕ ਤੀਆ, ਬੰਦਗੀ ਇਕ ਤੀਆ। ਸੋ ਸਾਧ ਸੰਗਤ ਜੀ, ਇਤਨੀ ਸੇਵਾ ਪ੍ਰਵਾਨ ਕਰਨੀ। ਜਿਵੇਂ ਜਿਵੇਂ ਆਪ ਜੀ ਦਾ ਹੁਕਮ ਆ ਰਿਹਾ, ਆਪਾਂ ਉਵੇਂ ਉਵੇਂ ਸਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅੱਗੇ ਤੀਨ ਤਾਲ ਵਿੱਚ ਵੀ ਆਪਾਂ ਰਾਗਾਂ ਵਿੱਚ ਵੀ ਸ਼ਬਦ ਕਰਾਂਗੇ ਹੌਲੀ ਹੌਲੀ, ਕਿਉਂਕਿ ਉਹਨਾਂ ਨੂੰ ਕਰਨ ਲੱਗਿਆ ਥੋੜ੍ਹਾ ਜਿਹਾ ਸਮਾਂ ਲੱਗਦਾ ਹੈ, ਸਮਾਂ ਕੱਢਣਾ ਪੈਂਦਾ ਹੈ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।